ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਇਲੈਕਸ਼ਨ ਚੋਣਾਂ ਹੋਈਆਂ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਸ਼ਾਮ ਨੂੰ 6 ਵਜੇ ਤੱਕ 58.56% ਤੱਕ ਤਕਰੀਬਨ ਇਹ ਮੰਨਿਆ ਜਾ ਰਿਹਾ ਹੈ ਕਿ ਜੇਕਰ 6 ਵਜੇ ਤੋਂ ਬਾਅਦ ਵੀ ਕੁਝ ਲੋਕ ਰਹਿ ਜਾਂਦੇ ਆ ਤਾਂ 60% ਤੱਕ ਤੁਸੀਂ ਮੰਨ ਸਕਦੇ ਹੋ ਕਿ VOTING ਹੋਈ ਹੈ। ਪਰ ਇਸ ਸਭ ਦੇ ਵਿੱਚ ਪੰਜਾਬ ਦੀ ਸਭ ਤੋਂ ਹੌਟ ਸੀਟ ਲੁਧਿਆਣਾ ਮੰਨੀ ਜਾ ਰਹੀ ਸੀ, ਜਿੱਥੇ ਕਿ ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਜਾਵੇ, ਪੱਪੀ ਪ੍ਰਾਸ਼ਰ ਦੀ ਗੱਲ ਕੀਤੀ ਜਾਵੇ, ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਸਾਰਾ ਦਿਨ ਇਹ ਤਿੰਨੇ ਉਮੀਦਵਾਰ ਚਰਚਾ ਦਾ ਵਿਸ਼ਾ ਰਹੇ। ਕਿਉਂ? ਕਿਉਂਕਿ ਇੱਕ ਪਾਸੇ ਜਦੋਂ VOTING ਸ਼ੁਰੂ ਹੁੰਦੀ ਹੈ ਤਾਂ ਇਸ ਦਰਮਿਆਨ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਰਾਜਾ ਵੜਿੰਗ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੇ ਘਰ ਦੇ ਵਿੱਚ ਦੇਖੇ ਗਏ, ਜਿਸ ਤੋਂ ਬਾਅਦ ਰੌਲਾ ਇਹ ਪੈ ਜਾਂਦਾ ਹੈ, ਰਵਨੀਤ ਬਿੱਟੂ ਦੇ ਵੱਲੋਂ ਲਾਈਵ ਹੋ ਕੇ ਕਹਿ ਦਿੱਤਾ ਜਾਂਦਾ ਹੈ ਕਿ ਪੰਜਾਬ ਕਾਂਗਰਸ ਪ੍ਰਧਾਨ ਦੇ ਵੱਲੋਂ ਗੋਡੇ ਟੇਕ ਦਿੱਤੇ ਗਏ ਨੇ। ਇਸ ਮੌਕੇ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਵੀ ਬੋਲਦਾ ਹੈ, ਪਰ ਜਦੋਂ ਇਸ ਦੇ ਵਿੱਚ ਕੁਝ ਸਪਸ਼ਟੀਕਰਨ ਰਾਜਾ ਵੜਿੰਗ ਦੇ ਵੱਲੋਂ ਸਾਂਝਾ ਕੀਤਾ ਜਾਂਦਾ ਹੈ ਕਿ ਸੁਸ਼ੀਲ ਪ੍ਰਾਸ਼ਰ ਦੇ ਘਰ ਉਹ ਗਏ ਸਨ, ਜਿਹੜੇ ਕਿ ਭਰਾ ਲੱਗਦੇ ਨੇ ਪੱਪੀ ਪ੍ਰਾਸ਼ਰ ਦੇ ਰਿਸ਼ਤੇ ਦੇ ਵਿੱਚ, ਉਹ ਉਹਨਾਂ ਨੂੰ ਵੋਟ ਪਾਉਣ ਲਈ ਧੱਕਾ ਕਰਦੇ ਪਏ ਸਨ, ਜਿਸ ਤੋਂ ਬਾਅਦ ਰਾਜਾ ਵੜਿੰਗ ਦੇ ਵੱਲੋਂ ਜਾ ਕੇ ਉਹਨਾਂ ਨੂੰ ਵੋਟ ਪਵਾਈ ਗਈ। ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੇ ਗੁਰੂ ਹਰਸਹਾਏ ਦੇ ਵਿੱਚ ਬਸਪਾ ਦੇ ਉਮੀਦਵਾਰ ਸੁਰਿੰਦਰ ਕੰਬੋਜ ਦੇ ਵੱਲੋਂ ਪੋਲਿੰਗ ਬੂਥ ਦੇ ਅੰਦਰ ਜਾ ਕੇ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਵੇਂ ਹੀ ਇਹ ਪੂਰਾ ਮਾਮਲਾ ਚੋਣ ਕਮਿਸ਼ਨ, ਡਿਪਟੀ ਕਮਿਸ਼ਨਰ ਕੋਲ ਜਾਂਦਾ ਏ ਤਾਂ ਉਹਨਾਂ ਤੇ ਪਰਚਾ ਦਰਜ ਹੋ ਜਾਂਦਾ ਹੈ। ਸਭ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਵਰਕਰ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿਸ ਤੇ ਵੀ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਬੂਥਾਂ ਤੇ ਹਲਕੀ ਫੁਲਕੀ ਝੜਪ ਵੀ ਦੇਖਣ ਨੂੰ ਮਿਲੀ ਤੇ ਕਈ ਬੂਥ ਮਸ਼ੀਨਾਂ ਖਰਾਬ ਕਰਕੇ ਲੋਕ ਖੱਜਲ ਖਵਾਰ ਹੁੰਦੇ ਨਜ਼ਰ ਆਏ। ਪਰ ਇਸ ਸਭ ਦੇ ਵਿੱਚ ਹੁਣ ਐਨਡੀਏ ਦੇ ਵੱਲੋਂ ਆਖਰ ਦੇ ਵਿੱਚ ਇਹ ਜੋ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹ 400 ਤੋਂ ਪਾਰ ਜਾਣਗੇ, ਪਰ ਐਗਜ਼ਿਟ ਪੋਲ ਦੇ ਵਿੱਚ ਹੁਣ ਦੋਹੇ ਪਾਰਟੀਆਂ, ਇੰਡੀਆ ਗਠਬੰਧਨ ਦੀ ਗੱਲ ਕੀਤੀ ਜਾਵੇ ਜਾਂ ਐਨਡੀਏ ਦੀ ਗੱਲ ਕੀਤੀ ਜਾਵੇ, ਬਰਾਬਰ ਦੀ ਐਗਜ਼ਿਟ ਪੋਲ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇੱਕ ਇੱਕ ਕਰਕੇ ਤੁਸੀਂ ਇਹਨਾਂ ਵੀਡੀਓਜ਼ ਤੇ ਨਜ਼ਰ ਮਾਰ ਲਵੋ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਉਸ ਵਾਇਰਲ ਵੀਡੀਓ ਤੇ, ਉਸ ਤੋਂ ਬਾਅਦ ਗੱਲ ਕਰਾਂਗੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੀ, ਜਿਨ੍ਹਾਂ ਦੇ ਵੱਲੋਂ ਵੋਟ ਦਾ ਆਪਣੇ ਹੱਕ ਦੀ ਵਰਤੋਂ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਦੇਸ਼ ਦੇ ਵਿੱਚ ਇੰਡੀਆ ਅਲਾਇੰਸ ਦਾ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਉਹਨਾਂ ਨੂੰ ਉਮੀਦ ਹੋਵੇਗੀ ਕਿ ਉਹਨਾਂ ਦੇ ਪੁੱਤਰ ਦਾ ਇਨਸਾਫ ਮਿਲੇਗਾ। ਇਸ ਸਭ ਦੇ ਵਿੱਚ ਕੁਝ ਤਸਵੀਰਾਂ ਦਿਖਾਵਾਂਗੇ ਸੁਰਿੰਦਰ ਕੰਬੋਜ ਦੀਆਂ, ਜਿਨ੍ਹਾਂ ਦੇ ਵੱਲੋਂ ਬੂਥ ਦੇ ਅੰਦਰ ਜਾ ਕੇ ਜੋ ਵੀਡੀਓ ਬਣਾਈ ਗਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕੀ ਸੱਤਾ ਦੇ ਵਿੱਚ ਪਰਿਵਰਤਨ ਆਵੇਗਾ, ਕੀ ਹੋਣ ਜਾ ਰਿਹਾ ਹੈ? ਜ਼ਰੂਰ ਕਮੈਂਟਾਂ ਰਾਹੀਂ ਦੱਸਣ ਦੀ ਕੋਸ਼ਿਸ਼ ਕਰਨਾ।
ਰਹੇ ਹੋਣ, ਜਿਹਦੇ ਕਦੇ ਦਰਬਾਰਾ ਸਿੰਘ ਹੋਣੀ ਰਹੇ ਹੋਣ, ਅੱਜ ਉਹ ਕਾਂਗਰਸ ਦਾ ਪ੍ਰਧਾਨ, ਇੱਕ ਪੱਪੀ, ਇੱਕ ਐਮਐਲਏ, ਉਹਦੇ ਘਰੇ ਜਾ ਕੇ ਗੋਡੇ ਫੜ ਲਏ, ਉਹਦੇ ਬੇਟੇ ਦੇ ਜਾ ਕੇ ਗੋਡੇ ਫੜ ਲਏ। ਅੱਜ ਬੱਸਾਂ ਦੀਆਂ ਬਾਡੀਆਂ ਤੋਂ ਚੋਰੀ, ਇੱਕ ਇੱਕ ਬਾਡੀ ਚੋਂ 7 ਲੱਖ ਖਾਧਾ ਬੱਸਾਂ ਦੀ, ਉਹ ਤੋਂ ਬਚਣ ਲਈ, ਜਿਹੜਾ 3 ਸਾਲ ਤੇ 7 ਸਾਲ ਦੇ ਬੱਚਿਆਂ ਦਾ ਕਤਲ ਕੀਤਾ ਏ, ਉਹਨਾਂ ਤੋਂ ਬਚਣ ਲਈ ਜਾਂ ਥੋੜੀ ਜਿਹੀ ਚਾਬੀ ਭਰੀ, ਅੱਜ ਸਾਰੀ ਕਾਂਗਰਸ ਨੂੰ ਉਹਦੇ ਪੈਰਾਂ 'ਚ ਰੱਖਿਆ ਆ। ਪਰ ਤੁਸੀਂ ਇਹਨੂੰ ਰਹਿਣ ਦਿਓ ਪੈਰਾਂ 'ਚ ਕਾਂਗਰਸੀਓ, ਅੱਜ ਲੈ ਲਓ ਫੈਸਲਾ, ਹੁਣ ਲੈ ਲਓ ਫੈਸਲਾ। ਅਸੀਂ ਡਿਵੈਲਪਮੈਂਟ ਖਾਤਰ, ਤੁਸੀਂ ਮੋਦੀ ਜੀ ਖਾਤਰ, ਰਾਮ ਮੰਦਰ ਕਰਕੇ, ਕਰਤਾਰਪੁਰ ਸਾਹਿਬ ਲਾਂਘੇ ਕਰਕੇ ਤੁਸੀਂ ਆ ਕੇ ਜਿਹੜੀ ਆ ਵੋਟ ਆ ਉਹ ਬੀਜੇਪੀ ਨੂੰ ਪਾ ਦਿਓ। ਇੱਕ ਪਾਸੇ ਉਹ ਜਿਹੜੇ ਦੇਸ਼ ਪ੍ਰੇਮ ਕਰਨ ਵਾਲੇ, ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਮੈਂ ਸਮਝਦਾ ਨਾਂ ਨਿਸ਼ਾਨ ਕਾਂਗਰਸ ਪਾਰਟੀ ਦਾ ਇਸ ਬੰਦੇ ਨੇ ਮਿਟਾਤਾ। ਅੱਜ ਇੱਕ ਛੋਟੀ ਜੀ ਪਾਰਟੀ ਆਮ ਆਦਮੀ, ਉਹਨਾਂ ਤੋਂ ਡਰ ਕੇ ਕਾਂਗਰਸ ਪਾਰਟੀ ਪ੍ਰਧਾਨ ਸਰੈਂਡਰ ਕਰਿਆ ਆ। ਮੈਂ ਇਹ ਗੱਲ ਤੁਹਾਨੂੰ ਪਹਿਲਾਂ ਦਾ ਕਹਿੰਦਾ ਸੀ ਵੀ ਰਲੇ ਹੋਏ ਆ ਦੋਨੋਂ ਪਾਸੇ, ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ। ਤੁਸੀਂ ਮੇਰੀ ਗੱਲ ਨਹੀਂ ਮੰਨੀ। ਅੱਜ ਤੁਸੀਂ ਕਰੋੜਾਂ ਰੁਪਈਆ ਨੂੰ ਫੰਡ ਦੇਤਾ। ਅੱਜ ਸਵੇਰ ਦੇ ਤੁਸੀਂ ਵੋਟਾਂ ਪਾ ਰਹੇ ਹੋ, ਬੂਥ ਲਾਈ ਬੈਠੇ ਹੋ, ਇੱਕ ਇੱਕ ਬੂਥ ਤੇ ਬੈਠੇ ਹੋ, ਤਾਂ ਇਹ ਤੁਹਾਡੇ ਨਾਲ ਗਦਾਰੀ ਕਰ ਗਿਆ। ਮੈਂ ਪਹਿਲਾਂ ਕਹਿੰਦਾ ਸੀ ਵੀ ਗਦਾਰ ਇਹ ਆ ਜਿਹੜਾ ਲੁਧਿਆਣੇ ਦੇ ਲੀਡਰਾਂ ਨੂੰ ਪਹਿਲਾਂ ਮਾਰਿਆ, ਕੱਲੇ ਕੱਲੇ ਨੂੰ ਟਿਕਟ ਨਾ ਦਿੱਤੀ, ਅੱਜ ਕੱਲੇ ਕੱਲੇ ਵਰਕਰ ਨੂੰ ਮਾਰ ਗਿਆ। ਅੱਜ ਜਾ ਕੇ ਉਹਦੇ ਘਰੇ ਮੈਂ ਪੁੱਛਿਆ, ਕਹਿੰਦੇ ਜੀ, ਕਹਿੰਦਾ ਬਲੈਕ ਕਾਫੀ ਪੀਣਾ ਮੈਂ, ਬਲੈਕ ਕਾਫੀ ਤਿਆਰ ਕਰਾਈ ਵੀ ਕਿਉਂ? ਕਹਿੰਦਾ ਪੱਪੀ ਜੀ ਤੁਹਾਡੇ ਘਰੇ ਤੁਸੀਂ ਜਿਹੜੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਏ ਤੇ ਇਸ ਕਰਕੇ ਤੁਹਾਡੇ ਘਰੇ ਬੜੀ ਪਿਓਰ ਜਿਹੜੀ ਆ ਉਹ ਕਾਫੀ ਜਾਂ ਚਾਹ ਮਿਲੇਗੀ। ਤੇ ਇਹ ਗੱਲਾਂ ਕਹਿ ਕੇ ਮਸ਼ਕਰੀਆਂ ਉਡਾ ਕੇ ਆ ਹੁਣ 10 ਮਿੰਟ ਸਾਰਾ ਮੀਡੀਆ ਨੇ ਵੀ ਘੇਰਿਆ ਹੋਇਆ, ਸਾਰੀਆਂ ਫੋਟੋਆਂ ਉਹਨਾਂ ਨੇ ਮਿੰਟ 'ਚ ਵਾਇਰਲ ਕਰਤੀਆਂ।
ਕੀ ਲੱਗਦਾ ਜਨਤਾ ਨੂੰ ਪਾਗਲ ਬਣਾ ਰਿਹਾ ਜੀ?
ਜਨਤਾ ਪਾਗਲ ਬਣਾਤੀ, ਪਰ ਹੁਣ ਹਜੇ ਵੀ 4 ਤੋਂ 5 ਘੰਟੇ ਆ ਸਾਡੇ ਕੋਲ ਪਾਸਾ ਪਲਟਣ ਲਈ। ਇਸ ਕਰਕੇ ਤੁਸੀਂ ਇਹਨਾਂ ਤੋਂ ਬਚੋ, ਇਹ ਲੁਟੇਰਿਆਂ ਤੋਂ ਬਚੋ। ਕਿਸ ਤਰੀਕੇ ਦੀ ਐ ਕਦੇ ਹੁੰਦਾ ਹੁੰਦਾ ਸੀ? ਆ ਖੜੇ ਆ ਦੇਬੀ ਜੀ ਹੋਣੀ, ਗੋਰਾ ਜੀ ਹੋਣੀ, ਸਾਡਾ ਸਾਰਾ ਪਰਿਵਾਰ ਖੜਾ। ਉਹ ਕਦੇ ਆ ਹੁੰਦਾ ਸੀ ਕੰਮ ਵੀ ਤੁਸੀਂ ਅੱਜ ਆਖਰੀ ਦਿਨ ਜਦੋਂ ਦੇਖਿਆ ਵੀ ਕੋਈ ਬੂਥ ਨਹੀਂ ਮੇਰਾ, ਕੋਈ ਮੈਨੂੰ ਵੋਟ ਨਹੀਂ ਪੈ ਰਹੀ, ਤੇ ਜਾ ਕੇ ਜਦੋਂ ਮਾਰੇ ਉਹਨਾਂ ਨੇ ਕੰਨ ਮਰੋੜਿਆ। ਤੇ ਉਰੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ 2 ਕਰੋੜ 40 ਲੱਖ ਦੀਆਂ ਗੱਡੀਆਂ ਵਾਲੇ, 2 ਕਰੋੜ ਗੱਡੀਆਂ ਵਾਲੇ, ਕਿੱਥੋਂ ਆਉਂਦਾ ਪੈਸਾ? ਇਹ ਸਰਕਾਰਾਂ ਫੜਦੀਆਂ ਹੀ ਹੁੰਦੀਆਂ ਇਹੋ ਜਿਹਿਆਂ ਨੂੰ। ਅੱਜ ਕੰਨ ਮਰੋੜ ਕੇ ਘਰੇ ਬਿਠਾ ਲਿਆ ਅਗਲੇ ਨੇ, ਜਿਵੇਂ ਸੰਗਲੀ ਪਾ ਕੇ ਬੰਨਿਆ ਹੁੰਦਾ ਨਾ, ਐ ਨੂੜ ਕੇ ਬਿਠਾ ਲਿਆ ਅੱਜ ਪੱਪੀ ਨੇ ਆਪਣੇ ਘਰੇ।
ਕੀ ਲੱਗਦਾ ਜਨਤਾ
ਹਾਂ, ਵਰਕਰਾਂ ਤਾਂ ਵਿਚਾਰਿਆਂ ਨੂੰ ਮਰਾਉਣਾ ਹੀ ਆ। ਮੈਂ ਇਹੀ ਕਹਿੰਦਾ ਸੀ ਉਦਣ ਦਾ ਵੀ ਵਰਕਰ ਵਰਕਰ ਉਹ ਨਾ ਇਹਨਾਂ ਦੇ ਗੱਲਾਂ ਚ ਆਓ, ਇਹ ਬਾਹਰੋਂ ਆਇਆ, ਇਹਨੇ ਸਿਰਫ ਪੈਸੇ ਇਕੱਠੇ ਕਰਨੇ ਸੀ, 30 ਦਿਨ ਉਹ ਕਰ ਲਏ ਤੇ ਉਹ ਪੈਸੇ ਇਕੱਠੇ ਕਰਨੇ ਸੀ ਕਰ ਲਏ। ਅੱਜ ਜਿਹੜਾ ਉਹ ਸਾਰਾ ਸੌਦਾ ਹੈ ਜਿਹੜਾ ਉਹ ਆਪਣੇ ਕੇਸਾਂ ਤੋਂ ਬਚਣ ਲਈ, ਤੁਸੀਂ ਵੀਡੀਓ ਤੋਂ ਮੰਗਾਓ, ਤੁਹਾਡੇ ਬਹੁਤ ਜਰਨਲਿਸਟ ਉੱਥੇ ਸੀਗੇ ਜਿਨ੍ਹਾਂ ਨੇ ਇਹ ਸਾਰਾ ਖੇਲ ਹੁੰਦਾ ਦੇਖਿਆ। ਇਹ ਗੰਦੀ ਐਸੀ ਰਾਜਨੀਤੀ ਨਹੀਂ ਕਦੇ ਦੇਖੀ ਸੀ। ਅੱਜ ਦੇ ਦਿਨ ਉਹ ਵੀ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੋਵੇ, ਉਹਨੇ ਸਾਰੀ ਕਾਂਗਰਸ ਮਾਰਤੀ ਅੱਜ। ਅੱਜ ਸਾਰੇ ਲੋਕ ਜਿਹੜੇ ਵਰਕਰ ਸੀ, ਓਏ ਅੱਜ ਇੱਕ ਇੱਕ ਇਹਦਾ ਇੱਕ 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 ਬੂਥ ਚੱਕ ਦਿਓ ਅੱਜ ਦਾ। ਜੇ ਤੁਸੀਂ ਕਾਂਗਰਸੀ ਹੋ ਸੱਚੇ ਤਾਂ ਅੱਜ ਇਹਨੂੰ ਮੂੰਹ ਤੋੜ ਜਵਾਬ ਦਿਓ, ਨਹੀਂ ਤੁਹਾਡਾ ਕੁਝ ਵੱਟਿਆ ਨਹੀਂ ਜਾਣਾ। ਅੱਜ ਜਿੰਨਾ ਕੁਝ ਤੁਹਾਡੇ ਨਾਲ ਇਹ ਧੋਖਾ ਕਰ ਗਿਆ, ਇੰਨਾ ਧੋਖਾ ਜ਼ਿੰਦਗੀ 'ਚ ਨਹੀਂ ਮੈਂ ਕਿਸੇ ਨੂੰ ਕੀਤਾ ਦੇਖਿਆ। ਅੱਜ ਸਾਰੇ ਬੂਥ ਬੰਦ ਕਰਕੇ ਚੱਕ ਕੇ ਬਹਿ ਜਾਓ। ਇਹ ਇਕੱਲੇ ਇਕੱਲੇ ਮੀਡੀਆ ਦੇ ਸਾਹਮਣੇ ਹੋਈ ਆ ਗੱਲ, ਮੇਰੇ ਇਕੱਲੇ ਦੇ ਨਹੀਂ। ਮੈਂ ਤਾਂ ਉੱਥੇ ਪਹੁੰਚ ਗਿਆ ਜਦੋਂ ਮੈਨੂੰ ਕਿਸੇ ਮੀਡੀਆ ਵਾਲਿਆਂ ਨੇ ਦੱਸਿਆ, ਮੈਂ ਕਿਹਾ ਐ ਕਿਵੇਂ ਹੋ ਸਕਦਾ? ਮੈਂ ਜਦੀ ਗੱਡੀਆਂ ਲੈ ਕੇ ਮੈਂ ਘਰੇ ਪਹੁੰਚ ਗਿਆ ਤੇ ਉੱਥੇ 100 ਮੀਡੀਆ ਵਾਲੇ ਖੜੇ ਤੇ ਉਹਨਾਂ ਨੇ ਕਿਹਾ ਜੀ ਉੱਥੇ ਕੌਫੀ ਪੀ ਰਹੇ ਆ।
ਬਿੱਟੂ ਜੀ, ਰਾਤੀ ਦੇਖਣ ਨੂੰ ਮਿਲਿਆ ਜੀ ਆਪਣਾ ਕਿ ਸ਼ਰਾਬ ਦੇ ਠੇਕੇ ਤੇ ਜਿਹੜੇ ਰੇਡ ਮਾਰੀ, ਰਾਜਾ ਵੜਿੰਗ
ਉਹ ਰਾਤ ਦੀ ਗੱਲ ਰਾਤ ਦੀ ਰਹਿ ਗਈ, ਉਹ ਵੀ ਪਰਦਾ ਪਾਉਣ ਗਏ ਸੀ ਕਿਉਂਕਿ ਉਹ ਵੀ ਦੋਨਾਂ ਦੀ ਹੋਈ ਸੀ।
ਰਾਜਾ ਵੜਿੰਗ ਸਾਹਿਬ ਕੀ ਲੱਗਦਾ ਪਰਚਾ ਪਊ ਉਹਨਾਂ ਤੇ ਹੁਣ?
ਪਰਚੇ ਤਾਂ ਪੈਣੇ ਹੀ ਪੈਣੇ ਆ ਜਾਲੀ ਸ਼ਰਾਬ ਦੇ। ਪਰ ਤੁਸੀਂ ਆਹ ਗੱਲ ਆ ਸਭ ਤੋਂ ਵੱਡੀ, ਜਿਹੜਾ ਅੱਜ ਇੱਕ ਕੈਂਡੀਡੇਟ ਲੁਧਿਆਣੇ ਦਾ ਜਾ ਕੇ ਸਰੈਂਡਰ ਕਰ ਗਿਆ। ਅੱਜ ਇੱਕ ਆਮ ਆਦਮੀ ਪਾਰਟੀ, ਛੋਟੀ ਜਿਹੀ ਪਾਰਟੀ, ਕਾਂਗਰਸ ਦਾ ਪ੍ਰਧਾਨ ਉਹਦੇ ਪੈਰਾਂ 'ਚ ਪੈ ਗਿਆ ਜਾ ਕੇ। ਐਦੂੰ ਬੜੀ ਗੱਲ ਹੋ ਨਹੀਂ ਸਕਦੀ ਕੋਈ। ਇਹ ਮੈਂ ਕੱਲੇ ਕੱਲੇ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਗਾਉਣਾ ਚਾਹੁੰਦਾ ਵੀ ਉੱਠੋ, ਆ ਫੇਰ ਇਕੱਠੇ ਹੋ ਕੇ ਦੋਨੋਂ ਆ ਜਿਹੜੇ ਇਹ ਤਮਾਸ਼ਾ ਖੇਡ ਰਹੇ ਆ। ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ।
ਗੱਲਬਾਤ ਹੋ ਗਈ ਬਸ। ਕੀ ਮਾਮਲਾ, ਕੀ ਗੱਲਬਾਤ ਹੋ ਗਈ? ਪ੍ਰੈਸ਼ਰ ਪੱਪੀ, ਪ੍ਰੈਸ਼ਰ ਪੱਪੀ। ਇੱਕ ਜਿਹੜੇ ਸੈਂਟ ਥੋਮਸ ਦੇ ਜਿਹੜੇ ਬੂਥ ਨੇ ਉੱਥੇ ਕਾਫੀ ਬਵਾਲ ਵੀ ਹੋਇਆ ਤੇ ਲਲਕਾਰਿਆ ਵੀ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਰ, ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ, ਇਹ ਤਾਂ ਪੋਲੀਟੀਕਲ ਆਪ ਹੀ ਕਰਾਉਂਦੇ ਨੇ, ਇਹਨਾਂ ਦੀ ਆਦਤ ਹੈ। ਪਹਿਲਾਂ ਉਹ ਗੱਲ ਹੈਗੀ ਹੈ 11 11:15 ਦੀ, ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਆਪ ਨੂੰ ਵੋਟਾਂ ਕਨਵਰਟ ਕਰਾ ਲਈਏ, ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਈਸਾ ਨਗਰੀ ਉਹ ਲੁਧਿਆਣੇ ਸੈਂਟਰਲ ਦਾ ਏਰੀਆ, ਉਹ ਸਾਡਾ ਪਰਿਵਾਰ ਹੈ। ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾ ਬੰਦਿਆਂ ਦੀ ਹੈ ਸੋਚ ਹੈ, ਨਾ ਪੱਪੀ ਜੀ ਦੀ ਸੋਚ ਹੈ। ਇਹਨਾਂ ਨੇ ਪੋਲੀਟੀਕਲ ਸਟੰਟ ਦੋ ਤਿੰਨ ਕੀਤੇ ਸੀਗੇ, ਉਹ ਫੇਲ ਹੋ ਗਏ, ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱਲ ਕੇ ਉਹਨਾਂ ਦੇ ਦਰ ਤੇ ਹੀ ਚੱਲ ਜਾਓ ਤੇ ਨਾਲੇ ਵਧੀਆ ਚਾਹ ਪਿਲਾ ਦੂਗੇ ਤੇ ਉਹਨਾਂ ਨੂੰ ਸਮਰਥਨ ਦੇ
ਸਮਰਥਨ ਦੇ ਗਏ ਜੀ ਅੱਜ। ਇਹ ਇਲੈਕਸ਼ਨ ਤੋਂ ਪਹਿਲਾਂ ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਮੈਂ 1 ਤਰੀਕ ਨੂੰ ਪੱਪੀ ਦੇ ਘਰੇ ਚਾਹ ਪੀਣ ਆਊਂਗਾ, ਕਿਉਂਕਿ ਪੱਪੀ ਜੀ ਨੇ ਕਿਹਾ ਸੀ ਕਿ ਮੈਂ ਇੱਥੋਂ ਜੇਤੂ ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ 30 ਤਰੀਕ, 1 ਤਰੀਕ ਨੂੰ ਹੀ ਆ ਗਏ।
ਸਰ ਦੇਖੋ, ਇਹ ਗੱਲ ਤਾਂ ਹੁਣ ਉਹੀ ਦੱਸ ਸਕਦਾ, ਅਸੀਂ ਤਾਂ ਬੂਥਾਂ ਤੇ ਬੈਠੇ ਆਪਣੇ ਕੰਮ ਕਰਦੇ ਪਏ ਸੀ। ਆ ਦੇਖੋ ਹੱਥ 'ਚ ਪੈਨ ਹੈ।
ਕੋਈ ਬਹਿਸ ਬਸਈਆ
ਨਹੀਂ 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 ਸਰ, ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ। ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ, ਇੱਕ ਤਰਫਾ ਪੱਪੀ ਜੀ ਜਿੱਤ ਰਹੇ ਨੇ। ਲੋਕ ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ। ਅੱਜ ਦੇ ਦਿਨ ਇੱਕ ਨੰਬਰ ਬਟਨ ਤੇ ਠਾਠਾ ਵੋਟਾਂ ਪੈ ਰਹੀਆਂ।
ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ?
ਤੁਹਾਡੇ ਮੂੰਹ
ਨਾਰਮਲ ਆ, ਨਾਰਮਲ, ਤੂੰ ਗੱਲ ਕਰ ਕਾਕੂ, ਗੱਲ ਕਹਿ ਕੇ ਗਏ।
ਹਾਂਜੀ ਹਾਂਜੀ ਜੀ, ਹੁਣ ਕੀ ਮੈਂ ਆਪਣੇ ਮੂੰਹੋਂ ਕੀ ਕਹਿਣਾ, ਤੁਸੀਂ ਦੇਖ ਨਹੀਂ ਸਰ, ਦੇਖੋ ਅਸੀਂ ਇੱਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ।
ਕੋਈ ਵੀਡੀਓ ਤੁਹਾਡੇ ਘਰੇ ਆਉਂਦੇ?
ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ, ਕਿਉਂਕਿ ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਧਿਆਣੇ ਬਾਰੇ ਨਹੀਂ ਪਤਾ। ਅੱਜ ਵੋਟਾਂ ਦਾ ਦਿਨ ਹੈ, ਤੁਸੀਂ ਦੇਖੋ ਕਿਸੇ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ 1 ਘੰਟਾ ਕਿਸੇ ਦੇ ਘਰੇ ਬਹਿਣਾ, ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ? ਉਹ ਵਿਚਾਰੇ ਬਹੁਤ ਮਜਬੂਰ ਨੇ, ਉਹ ਆਏ ਸੀਗੇ, ਸਮਰਥਨ ਦੇ ਗਏ ਨੇ। ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਦੇ ਨਾਲ ਨਹੀਂ, ਤੁਸੀਂ ਜਿਹੜੇ ਉਹਨਾਂ ਦੇ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ। ਅੱਜ ਜਿੰਨੇ ਇਹਨਾਂ ਦੇ ਐਕਸ ਐਮਐਲਏ, ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ 20-25 ਦਿਨ ਹੋ ਗਏ ਇੱਥੇ ਕਿਸੇ ਨੇ ਚਾय ਦੀ ਚਾਹ ਨਹੀਂ ਪਿਲਾਈ। ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ, ਵਧੀਆ ਚਾਹ ਤਾਂ ਮਿਲ ਗਈ।
ਠੰਡੇ ਮਤੇ ਨਾਲ ਸੀਗੇ?
ਹਾਂਜੀ।
ਠੰਡੇ ਮਤੇ ਨਾਲ ਆਏ?
ਸਰ, ਉਹ ਥੋੜੇ ਜਿਹੇ ਇਮੋਸ਼ਨਲ ਸੀਗੇ, ਉਹ ਸੋਚ ਕੇ ਕੁਝ ਹੋਰ ਆਏ ਸੀਗੇ। ਉਹ ਜਿੱਦਾਂ ਕਹਿੰਦੇ ਨਾ ਉਹਨਾਂ ਨੂੰ ਉਹ ਠੱਗਿਆ ਮਹਿਸੂਸ ਕਰ ਰਹੇ ਸੀ।
ਠੱਗਿਆ ਮਹਿਸੂਸ ਕਰ ਰਹੇ ਸੀ।
ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ, ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਏ ਗਏ, ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਜੜ੍ਹਾਂ 'ਚ ਪੱਪੀ ਜੀ ਬੈਠੇ ਨੇ। ਲੁਧਿਆਣਾ ਵਾ ਜਿਹੜਾ ਉਹ ਤਾਂ ਪੱਪੀ ਜੀ ਦੇ ਨਾਲ ਹੈ, ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ।
ਜਿਵੇਂ ਤੁਹਾਡਾ ਕਹਿਣਾ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਸੀਨੀਅਰ ਨੁਮਾਇੰਦੇ ਨੇ, ਉਹਨਾਂ ਨੂੰ ਪੁੱਛ ਗਿੱਛ ਨਹੀਂ ਕੀਤੀ, ਤੇ ਲੱਗਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਰੋਸ ਸੀਗਾ ਕਿ ਇੱਧਰ ਆ ਗਏ ਹੋ।
ਸਰ, ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀਗਾ ਸਰ। ਮੇਰੇ ਤਾਂ ਬਹੁਤ ਸਤਿਕਾਰਯੋਗ ਨੇ, ਕਿਉਂਕਿ ਵੱਡੇ ਨੇ ਨਾ, ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ। ਤੁਸੀਂ ਟਿਕਟ ਮਿਲਣ ਤੋਂ ਪਹਿਲੇ 5 ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ। ਵਿਚਾਰੇ ਚਲੋ ਕੋਈ ਗੱਲ ਨਹੀਂ, ਸਮਰਥਨ ਦੇ ਗਏ ਨੇ, ਵਧੀਆ ਹੋਊਗਾ। ਹੁਣ ਜਿਹੜੇ ਅਗਲੇ 4-5 ਘੰਟੇ ਨੇ, ਸਾਰੀ ਕਾਂਗਰਸ ਆਮ ਆਦਮੀ ਪਾਰਟੀ ਨੂੰ ਵੋਟ ਪਾਊਗੀ। ਸਰੈਂਡਰ ਕਰਤੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮਿਹਰਬਾਨੀ।
Sushil Prashar, Secretary, All India Congress Seva Dal, Member, Punjab Pradesh Congress Committee. Ludhiana ਦੇ ਆਵਾਮ ਨੂੰ, ਲੁਧਿਆਣਾ ਦੇ ਸਾਰੀਆਂ ਆਪਣੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗ ਅਤੇ ਨੌਜਵਾਨ ਸਾਥੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਹੈ, ਜਿਹੜੀ ਤੁਸੀਂ ਅੱਜ ਨਿਊਜ਼ ਦੇਖ ਰਹੇ ਹੋ, ਔਰ ਮੈਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੂੰ ਵੀ ਮੈਂ ਇੱਥੇ ਕਹਿਣਾ ਚਾਹੁੰਦਾ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੇਰੇ ਕੋਲ ਮੇਰੇ ਘਰ ਆਏ ਸੀ। ਮੈਂ ਤੇ ਮੇਰੀ ਵਾਈਫ ਨੂੰ ਵੋਟ ਨਹੀਂ ਪਾਣ ਦਿੱਤੀ ਜਾ ਰਹੀ ਸੀ। ਮੇਰੀ ਵੋਟ ਪਵਾਉਣ ਵਾਸਤੇ ਰਾਜਾ ਵੜਿੰਗ ਜੀ ਮੇਰੇ ਕੋਲੇ ਆਏ ਘਰ, ਕਿਉਂਕਿ ਸਾਡਾ ਘਰ ਇਕੱਠਾ, ਮੇਰਾ ਤੇ ਅਸ਼ੋਕ ਪ੍ਰਾਸ਼ਰ, ਪੱਪੀ, ਰਕੇਸ਼ ਪ੍ਰਾਸ਼ਰ, ਸੁਰੇਸ਼ ਪ੍ਰਾਸ਼ਰ, ਨਰੇਸ਼ ਪ੍ਰਾਸ਼ਰ, ਸਾਰੇ ਭਰਾ ਅਸੀਂ ਇੱਕੋ ਘਰ 'ਚ ਰਹਿੰਦੇ ਆ। ਮੇਰੇ ਘਰ ਉਹ ਆਏ ਨੇ, ਜਦੋਂ ਮੈਨੂੰ ਵੋਟ ਪਵਾਉਣ ਮੇਰੀ ਤੇ ਮੇਰੀ ਵਾਈਫ ਨੂੰ ਲੈ ਕੇ ਜਾ ਰਹੇ ਸੀ, ਪਿੱਛੋਂ ਇਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ।
ਨਾਅਰੇਬਾਜ਼ੀ ਕੀਤੀ ਆ ਤੇ ਅਸੀਂ ਆਪਣਾ ਵੋਟ ਪਾ ਕੇ ਆਏ ਆ। ਮੇਰੇ ਘਰ ਰਾਜਾ ਜੀ ਆਏ ਨੇ, ਮੈਨੂੰ ਉਹਨਾਂ ਨੇ ਹੌਸਲਾ ਦਿੱਤਾ। ਮੈਂ ਤੇ ਮੇਰੀ ਵਾਈਫ ਭਾਵੁਕ ਹੋ ਗਏ ਵੀ ਰਾਜਾ ਜੀ, ਸਾਨੂੰ ਵੋਟ ਪਾਉਣ ਨਹੀਂ ਦਿੱਤੀ ਜਾ ਰਹੀ। ਰਾਜਾ ਜੀ ਨੇ ਮੇਰੀ ਰਿਕੁਐਸਟ ਮੰਨ ਕੇ ਮੇਰੇ ਕੋਲੇ ਮੈਨੂੰ ਮਿਲਣ ਵਾਸਤੇ ਆਏ, ਕਿਉਂਕਿ ਸਾਡਾ ਘਰ ਇਕੱਠਾ। ਇਸ ਕਰਕੇ ਜਿਹੜੀ ਵੀ ਅਫਵਾਹ ਫੈਲ ਰਹੀ ਆ, ਜਿਹੜੇ ਵੀ ਲੋਕ ਇਹ ਗੱਲ ਕਹਿ ਰਹੇ ਨੇ ਰਾਜਾ ਜੀ ਨੂੰ ਕਿ ਉਹ ਪੱਪੀ ਦੇ ਸਮਰਥਨ 'ਚ ਬੈਠ ਕੇ, ਬਿਲਕੁਲ ਝੂਠ ਹੈ। ਮੈਂ ਉੱਥੇ ਰਹਿ ਰਿਹਾ, ਕਾਂਗਰਸੀ, ਕੱਟੜ ਕਾਂਗਰਸੀ, ਕਾਂਗਰਸ ਸੇਵਾ ਦਲ ਦਾ ਸਿਪਾਹੀ। सेवा दल के हम सेनानी, हम बलिदानी, हम बलिदानी। सहनशीलता धय हमारे अंतर मन के गहने हैं। इंदिरा गांधी के ये गहने, राजीव गांधी के ये गहने, हमने हंस हंस पहने। ਮੈਂ ਸੇਵਾ ਦਲ ਦਾ ਸਿਪਾਹੀ ਸੀ, ਹਾਂ ਤੇ ਰਹਾਂਗਾ। ਔਰ ਬਿਲਕੁਲ ਫੇਕ ਨਿਊਜ਼ ਹੈ। ਸਾਰਿਆਂ ਨੂੰ ਬੜੀ ਨਮਰਤਾ ਸਹਿਤ ਬੇਨਤੀ ਹੈ, ਪੰਜੇ ਵਾਲਾ 2 ਨੰਬਰ ਦਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ। ਜਿਹੜੀ ਫੇਕ ਨਿਊਜ਼ ਚੱਲ ਰਹੀ ਹੈ, ਮੈਂ ਫੇਰ ਆਪਣੇ ਇਲੈਕਟ੍ਰੋਨਿਕ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਯਾਰ, ਮੇਰੇ ਘਰ ਦੀ ਮੂਵੀ ਤੁਸੀਂ ਕਿਉਂ ਨਹੀਂ ਦਿਖਾ ਰਹੇ? ਜਦ ਮੈਂ ਤੇ ਮੇਰੀ ਵਾਈਫ ਰੋ ਕੇ ਰਾਜੇ ਦੇ ਗਲੇ ਲੱਗੇ ਆ, ਉਹ ਕਿੱਥੇ ਆ ਫੋਟੋਆਂ ਤੁਹਾਡੇ ਕੋਲੇ? ਉਹ ਕਿੱਥੇ ਗਈਆਂ ਸਾਰੀਆਂ ਫੋਟੋਆਂ? ਸਮਝਦੇ ਹੋ? ਮੈਂ ਇਸ ਕਰਕੇ ਲੁਧਿਆਣੇ ਦੀ ਜਨਤਾ ਨੂੰ, ਲੁਧਿਆਣੇ ਦੇ ਪਿੰਡਾਂ ਦੇ ਲੋਕਾਂ ਨੂੰ, ਮੇਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਖੇਤ ਮਜ਼ਦੂਰਾਂ ਨੂੰ, ਪੰਜਾਬ ਦੇ ਸਾਰੇ ਇੰਡਸਟਰੀਲਿਸਟਾਂ ਨੂੰ, ਸਾਡੀ ਸਿਲਾਈ ਮਸ਼ੀਨ ਦੇ ਇੰਡਸਟਰੀਲਿਸਟ ਆ ਜਿਹੜੇ, ਸਾਡੇ ਜਿਹੜੇ ਮਜ਼ਦੂਰ ਨੇ, ਜਿਹੜੇ ਸਾਈਕਲ ਇੰਡਸਟਰੀ ਦੇ ਮਜ਼ਦੂਰ ਨੇ, ਜਿਹੜੇ ਸਾਡੇ ਹੌਜ਼ਰੀ ਦੇ ਮਜ਼ਦੂਰ ਨੇ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੱਥ ਪੰਜੇ ਦੇ ਨਿਸ਼ਾਨ ਤੇ 2 ਨੰਬਰ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ, ਕਾਂਗਰਸ ਲਿਆਓ, ਦੇਸ਼ ਬਚਾਓ। ਜੈ ਹਿੰਦ, ਜੈ ਭਾਰਤ।